GST ਜਿਹੜੀ ਗਾਰਮੈਂਟਸ ਦੀ ਸੀਗੀ, ਉਹ ਦੋ ਸਲੈਬ ਵਿੱਚ ਸੀਗੀ, ਜਿਸ 'ਚੋਂ 1000 ਰੁਪਏ ਤੋਂ ਨੀਚੇ ਜਿਹੜਾ ਗਾਰਮੈਂਟ ਸੀ, ਉੱਤੇ 5% ਸੀ ਤੇ ਜਿਹੜਾ 1000 ਰੁਪਏ ਤੋਂ ਉੱਪਰ ਸੀ, ਉੱਤੇ 12% ਸੀਗਾ। ਜੋ ਨਜ਼ਰ ਆ ਰਿਹਾ ਹੈ, ਇਹਨਾਂ ਨੇ ਮਤਲਬ ਅੱਛਾ ਨਹੀਂ ਸਟੈਪ ਕੀਤਾ, because already ਬਹੁਤ ਸਾਰਾ ਅਨਆਰਗੇਨਾਈਜ਼ਡ ਸੈਕਟਰ ਹੈ। ਇਸ ਚੀਜ਼ ਦਾ ਨਤੀਜਾ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਲੋਕ ਟੈਕਸ ਦੇਣਗੇ ਨਹੀਂ, ਟੈਕਸ ਦੀ ਚੋਰੀ ਕਰਨਗੇ। ਤੇ ਇਹ ਤਾਂ I think ਕੱਪੜੇ ਦੇ ਵਪਾਰ ਦੀ ਪਿੱਠ ਤੋੜਨ ਵਾਲੀ ਗੱਲ ਕੀਤੀ। ਰੈਡੀਮੇਡ ਜੋ ਵੀ ਹੈਗਾ ਪ੍ਰੋਡਕਟ, ਉਹ ਤਕਰੀਬਨ ਮਹਿੰਗਾ ਹੀ ਹੋਏਗਾ ਔਰ ਜਿਹੜਾ ਬੋਝ ਹੈਗਾ, ਉਹ ਆਮ ਜਨਤਾ ਤੇ ਹੀ ਪਏਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਫਾਈਨੈਂਸ ਮਿਨਿਸਟਰ ਨੂੰ ਜਾ ਕੇ ਸਮਝਾਈਏ, ਤੁਸੀਂ ਜਿਹੜਾ ਇਹ ਕਾਨੂੰਨ ਲੈ ਕੇ ਆਏ ਹੋ, ਇਹ ਬਹੁਤ ਤਾਨਾਸ਼ਾਹੀ ਵਾਲਾ ਕਾਨੂੰਨ ਹੈ ਔਰ ਇਹਦੇ ਨਾਲ ਤੁਹਾਨੂੰ ਬੈਨੀਫਿਟ ਘੱਟ ਹੋਏਗਾ, ਟੈਕਸ ਦੀ ਚੋਰੀ ਜ਼ਿਆਦਾ ਹੋਏਗੀ। ਅਸੀਂ ਇਹੀ ਚਾਹਾਂਗੇ, ਤੁਸੀਂ ਇਹਨਾਂ ਨੂੰ ਦੁਬਾਰਾ ਬੈਠੋ, ਦੁਬਾਰਾ ਸਮਝੋ ਔਰ ਦੁਬਾਰਾ ਇਸ ਤੇ ਵਿਚਾਰ ਕਰੋ।
Jan Hetaishi, TRP नहीं, भरोसा आपका। Jan Hetaishi, TRP नहीं, भरोसा आपका।
Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਗੱਲ ਕਰੀਏ ਤਾਂ ਲਗਾਤਾਰ ਜਿਹੜੀ ਹੈ ਸਰਕਾਰ ਦੇ ਵੱਲੋਂ ਕਾਰੋਬਾਰੀਆਂ ਦੇ ਉੱਤੇ ਮਾਰ ਮਾਰੀ ਜਾ ਰਹੀ ਹੈ। ਜੇ ਗੱਲ ਕਰੀਏ ਜਿੱਥੇ ਇੰਡਸਟਰੀ ਦੇ ਵੱਲੋਂ ਬੀਤੇ ਦਿਨ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਕੱਪੜਾ ਕਾਰੋਬਾਰੀ ਵੀ ਕਿਤੇ ਨਾ ਕਿਤੇ ਘਬਰਾਏ ਹੋਏ, ਕਿਉਂਕਿ GST ਜਿਹੜੀ ਪਹਿਲਾਂ ਦੋ ਸਲੈਬ ਦੇ ਵਿੱਚ ਲੱਗਦੀ ਸੀ, ਉਸ ਤੋਂ ਵਧਾਉਣ ਦੀ ਤਿਆਰੀ ਦੇ ਵਿੱਚ ਸਰਕਾਰ ਹੈ। ਪੂਰਾ ਮਾਮਲਾ ਕੀ ਹੈ, ਸਰ ਦੇ ਨਾਲ ਜਾਣਾਂਗੇ, ਸੋਨੂ ਜੀ ਦੇ ਨਾਲ। ਸੋਨੂ ਜੀ, ਕੀ ਮਾਮਲਾ ਹੈਗਾ? ਅੱਜ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਇੱਕ ਤਰ੍ਹਾਂ ਦੀ, ਕੀ ਕਹਿਣਾ ਚਾਹੋਗੇ?
ਹਾਂਜੀ। ਇਸ ਤਰ੍ਹਾਂ ਜੀ ਕਿ GST ਜਿਹੜੀ ਗਾਰਮੈਂਟਸ ਦੀ ਸੀਗੀ, ਉਹ ਦੋ ਸਲੈਬ ਵਿੱਚ ਸੀਗੀ, ਜਿਸ 'ਚੋਂ 1000 ਰੁਪਏ ਤੋਂ ਨੀਚੇ ਜਿਹੜਾ ਗਾਰਮੈਂਟ ਸੀ, ਉੱਤੇ 5% ਸੀ ਤੇ ਜਿਹੜਾ 1000 ਰੁਪਏ ਤੋਂ ਉੱਪਰ ਸੀ, ਉੱਤੇ 12% ਸੀਗਾ। ਤੇ ਹੁਣ ਉਹਨਾਂ ਨੇ ਰੀਸੈਂਟਲੀ ਜਿਹੜਾ ਪ੍ਰਪੋਜ਼ ਕੀਤਾ ਹੈ ਕਿ ਜਿਹੜੀ ਇਹਨਾਂ ਦੀ ਜੈਸਲਮੇਰ ਵਿੱਚ 55th GST council ਦੀ ਮੀਟਿੰਗ ਹੈਗੀ ਹੈ, ਉਹ 21-22 ਨੂੰ ਦਸੰਬਰ ਨੂੰ ਹੈ। ਉਹ one of the proposal is ਕਿ ਗਾਰਮੈਂਟਸ ਵਿੱਚ ਜਿਹੜੇ ਹੈਗੇ ਨਾ, ਤਿੰਨ ਸਲੈਬ ਕਰ ਦਿੱਤੇ ਜਾਣ ਤੇ ਜਿਹੜਾ 1000 ਦੀ ਬਜਾਏ 1500 ਰੁਪਏ ਦਾ ਜਿਹੜਾ ਗਾਰਮੈਂਟ ਹੈ, ਉੱਤੇ 5% ਤੇ ਜਿਹੜਾ 1500 ਤੋਂ ਲੈ ਕੇ 10,000 ਤੱਕ, ਉੱਤੇ 18% ਤੇ 18 ਜੇ 10,000 ਤੋਂ ਉੱਪਰ ਹੈਗਾ, ਉਸ ਤੇ 28%।
ਮਤਲਬ ਜਿਹੜਾ ਪਹਿਲਾਂ ਦੋ ਸਲੈਬ ਦੇ ਵਿੱਚ ਸੀਗਾ 5% ਤੇ 12% ਤੱਕ, ਤੇ ਹੁਣ ਉਸ ਨੂੰ ਵਧਾ ਕੇ ਜਿਹੜਾ 28% ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾ
ਹਾਂਜੀ, ਬਿਲਕੁਲ ਲੈ ਕੇ ਜਾਣ ਦੀ ਜੋ ਨਜ਼ਰ ਆ ਰਿਹਾ ਹੈ, ਇਹਨਾਂ ਨੇ ਮਤਲਬ ਅੱਛਾ ਨਹੀਂ ਸਟੈਪ ਕੀਤਾ, because already ਬਹੁਤ ਸਾਰਾ ਅਨਆਰਗੇਨਾਈਜ਼ਡ ਸੈਕਟਰ ਹੈ ਔਰ ਟੈਕਸਟਾਈਲ ਜਿਹੜਾ ਹੈ ਬਹੁਤ, ਮਤਲਬ ਜਿਹੜਾ ਗਾਰਮੈਂਟ ਇੰਡਸਟਰੀ ਹੈ, I think ਸਭ ਤੋਂ ਵੱਡਾ EMPLOYER ਹੈ, ਸਪੈਸ਼ਲੀ ਰੂਰਲ ਤੇ ਸੈਮੀ ਰੂਰਲ ਏਰੀਆ 'ਚ, ਜਿਹਦੇ 'ਚ ਕੋਈ ਵੀ ਅਨਪੜ੍ਹ ਬੰਦਾ ਜੌਬ ਕਰ ਸਕਦਾ ਹੈ। ਤੁਸੀਂ ਅੱਜ ਛੋਟੀ ਜਿਹੀ ਵੀ ਜਗ੍ਹਾ ਨੌਕਰੀ ਕਰਨੀ ਹੋ, ਤੁਹਾਨੂੰ 12ਵੀਂ ਦਾ ਸਰਟੀਫਿਕੇਟ ਚਾਹੀਦਾ ਤੇ ਕੁਝ ਨਹੀਂ ਚਾਹੀਦਾ ਹੁੰਦਾ, ਸਿਰਫ ਤੁਹਾਡੇ ਅੰਦਰ ਕਨਵਰਸੇਸ਼ਨ ਸਕਿੱਲ ਹੋਣੀ ਚਾਹੀਦੀ ਹੈ। ਔਰ ਉਸੇ ਕਰਕੇ ਲੋਕਾਂ ਦੇ ਪਰਿਵਾਰ ਚੱਲਦੇ ਨੇ, ਮੈਂ ਇਹ ਨਹੀਂ ਕਹਿੰਦਾ, ਲੱਖਾਂ ਪਰਿਵਾਰ ਚੱਲਦੇ ਨੇ। ਤੇ ਬਟ ਇਹ ਸਟੈਪ ਨਾਲ ਹੋਏਗਾ ਕੀ ਜੀ ਕਿ ਅੱਜ ਆਲਰੇਡੀ ਜਿਹੜਾ ਇਹ ਟ੍ਰੇਡ ਹੈ, ਉਹ ਆਲਰੇਡੀ ਪਿੱਛੇ MSME ਦਾ ਚੱਕਰ ਸੀਗਾ, ਜਿਹਦੇ 'ਚ ਕਿ 45 ਡੇਜ਼ ਪੇਮੈਂਟ ਕਰਕੇ ਲੋਕ ਬਹੁਤ ਡਿਸਟਰਬ ਸੀਗੇ ਲਾਸਟ ਈਅਰ।
ਹੁਣ ਇਸ ਚੀਜ਼ ਦਾ ਨਤੀਜਾ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਲੋਕ ਟੈਕਸ ਦੇਣਗੇ ਨਹੀਂ, ਟੈਕਸ ਦੀ ਚੋਰੀ ਕਰਨਗੇ। ਅੱਜ ਸਾਨੂੰ ਲੱਗਦਾ ਹੈ ਕਿ ਅਸੀਂ ਟੈਕਸ ਵਧਾ ਦਿੰਦੇ ਹਾਂ ਤੇ ਲੋਕ ਟੈਕਸ ਦੇਣਾ ਸ਼ੁਰੂ ਕਰਨਗੇ, ਲੋਕ ਉਹਦਾ ਵੇ ਆਊਟ ਲੱਭਣਗੇ। ਹੁਣ ਤੁਸੀਂ ਇੱਕ ਆਪ ਸੋਚੋ ਕਿ ਇੱਕ ਲੈਟਸ ਸੇ 10,000 ਦੀ ਇੱਕ ਆਊਟਫਿਟ ਹੈਗੀ ਹੈ। ਹੁਣ ਇਹ ਕੋਈ ਐਸਾ ਤਾਂ ਪ੍ਰੋਡਕਟ ਨਹੀਂ ਹੈ ਕਿ ਜਿਹੜਾ ਕੋਈ ਕੰਪਨੀ ਬਣਾ ਰਹੀ ਹੈਗੀ ਹੈ। ਕਾਟੇਜ ਇੰਡਸਟਰੀ ਤੋਂ ਪ੍ਰੋਡਕਟ ਬਣਦਾ ਹੈ, ਕੱਪੜਾ ਕਿੱਥੇ ਬਣਦਾ ਹੈ, ਕਢਾਈ ਕਿੱਥੇ ਹੁੰਦੀ ਹੈ, ਸਟਿਚਿੰਗ ਕਿੱਥੇ ਹੁੰਦੀ ਹੈ, ਸਭ ਨੂੰ ਰੋਜ਼ਗਾਰ ਮਿਲਦਾ ਹੈ ਔਰ ਉਹਦੇ ਨਾਲ ਪੂਰਾ ਇੰਡੀਆ ਦਾ ਰੋਜ਼ਗਾਰ ਬੜਾ ਅੱਛਾ ਪੂਰੀ
ਪਿੱਛੇ ਇਹ ਵੀ ਚੱਲਿਆ ਸੀ ਕਿ ਬੁਟੀਕ 'ਤੇ ਵੀ ਇਹ GST ਲਗਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਬੁਟੀਕ, ਜਿੰਨੇ ਵੀ ਬੁਟੀਕਸ ਨੇ, ਘਰਾਂ ਦੇ ਵਿੱਚ ਮਹਿਲਾਵਾਂ ਕੰਮ ਕਰਦੀਆਂ, ਉਹਨਾਂ 'ਤੇ ਵੀ GST ਵਗੈਰਾ ਦਾ ਪ੍ਰਪੋਜ਼ਲ।
ਦੇਖੋ, ਸਰਕਾਰਾਂ ਦਾ ਕੋਸ਼ਿਸ਼ ਹੁੰਦੀ ਕਿ ਰੈਵਨਿਊ ਜਿੰਨੀ ਜਿੱਦਾਂ ਜ਼ਿਆਦਾ ਇਕੱਠਾ ਹੋ ਸਕੇ ਹੋ ਸਕੇ, ਪਰ ਉਹਦਾ ਤਰੀਕਾ ਹੈਗਾ। ਔਰ ਮੈਨੂੰ ਜੋ ਸਾਹਮਣੇ ਨਜ਼ਰ ਆਉਂਦਾ ਹੈ ਕਿ ਆਦਮੀ ਇਹਦੇ ਵਿੱਚ ਟੈਕਸ ਦੀ ਚੋਰੀ ਵਧੇਗੀ ਔਰ ਜਿਵੇਂ ਸਾਡੇ ਵਰਗੀ ਦੁਕਾਨਾਂ ਨੇ ਜਿਹੜਾ ਬਿਲਕੁਲ ਸਿਸਟਮ ਨਾਲ ਚੱਲਦੀਆਂ ਹੈਗੀਆਂ ਨੇ, ਉਹਨਾਂ 'ਤੇ ਵੀ ਅਸਰ ਆਏਗਾ ਕੰਮ ਨੂੰ ਕਿ ਵੀ ਲੋਕ ਜਿਹੜੇ ਨੇ ਉਹ ਅਗਰ ਹੁਣ ਸਪੋਜ਼ਿੰਗਲੀ ਕੋਈ ਗਾਰਮੈਂਟ ਦਾ ਅਗਰ ਇੰਨਾ ਜ਼ਿਆਦਾ ਫਰਕ ਹੋਏਗਾ, ਅਗਲਾ ਛੋਟਾ ਦੁਕਾਨਦਾਰ ਜਾਂ ਛੋਟਾ ਜਿਹੜਾ ਬੁਟੀਕ ਵਾਲਾ, ਲੈਟਸ ਸੇ, ਐਡਵਾਂਟੇਜ ਉਹਨੂੰ ਆਏਗਾ ਜਾਂ ਆਨਲਾਈਨ ਟ੍ਰੇਡਿੰਗ ਵਾਲੇ ਨੂੰ ਆਏਗਾ, ਜਿਹਨੂੰ ਕੋਈ ਬੰਦੇ ਰੱਖਣੇ ਨਹੀਂ ਪੈਂਦੇ, ਉਹ ਪੂਰੇ ਹਿੰਦੁਸਤਾਨ 'ਚ ਆਲਰੇਡੀ ਹੀ ਮਾਰਕੀਟ ਨੂੰ ਖਾ ਰਹੇ ਨੇ, ਕੁਇਕ ਡਿਲੀਵਰੀ ਵਾਲੇ ਖਾ ਰਹੇ ਨੇ। ਤੇ ਇਹ ਤਾਂ I think ਮਤਲਬ ਇਹ ਤਾਂ ਤੁਸੀਂ ਕਹਿੰਦੇ ਨੇ ਕੱਪੜੇ ਦੇ ਵਪਾਰ ਦੀ ਪਿੱਠ ਤੋੜਨ ਵਾਲੀ ਗੱਲ ਕੀਤੀ।
ਸੋਨੂ ਜੀ, ਮੈਂ ਪੁੱਛਣਾ ਚਾਹਾਂਗਾ, ਹਾਲੇ ਤਾਂ ਪ੍ਰਪੋਜ਼ਲ ਆਇਆ, ਸ਼ਾਇਦ ਇਹਦੇ ਵਿੱਚ ਅਮੈਂਡਮੈਂਟ ਵੀ ਹੋਣਗੀਆਂ, ਤੁਹਾਡੀ ਵੀ ਰਾਏ ਲਿੱਤੀ ਜਾਏਗੀ। ਤੁਸੀਂ ਵੀ ਕਿਉਂਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ, ਕਲੋਥ ਐਂਡ ਜਿਹੜਾ ਕਲੋਥ ਐਂਡ ਟੈਕਸਟਾਈਲ ਇੰਡਸਟਰੀ ਨੂੰ ਤੁਸੀਂ ਵੀ ਰਿਪਰੈਜ਼ੈਂਟ ਕਰਾਦੇ ਹੋ, ਤੁਹਾਡੇ ਤੋਂ ਪੁੱਛਿਆ ਵੀ ਜਾਏਗਾ ਸ਼ਾਇਦ। ਮੇਰੇ ਖਿਆਲ ਨਾਲ ਤੁਸੀਂ ਵੀ ਆਪ ਹੀ ਦੱਸਿਆ 22 ਤਰੀਕ ਨੂੰ ਜਿਵੇਂ ਮੀਟਿੰਗ ਹੈ, 21 ਤਰੀਕ ਨੂੰ, ਅਤੇ ਉਸ ਦੇ ਵਿੱਚ ਕੀ ਕੁਝ ਤੱਥ ਰੱਖੇ ਜਾਣਗੇ ਤੁਹਾਡੇ ਵੱਲੋਂ?
ਦੇਖੋ, ਜਿਹੜੀ ਇਹ ਮੀਟਿੰਗ ਹੈਗੀ ਹੈ ਨਾ, ਉਹਦੇ ਵਿੱਚ ਜਿਹੜੇ ਮੈਂਬਰਸ ਹੁੰਦੇ ਨੇ, ਉਹ ਹੁੰਦੇ ਨੇ ਸਟੇਟ ਦੇ ਫਾਈਨੈਂਸ ਮਿਨਿਸਟਰ। ਜਿੰਨੇ ਵੀ ਸਟੇਟ ਦੇ ਫਾਈਨੈਂਸ ਮਿਨਿਸਟਰ ਨੇ, ਉਹਦੇ ਮੈਂਬਰ ਨੇ। ਔਰ ਉਸ ਤੋਂ ਇਲਾਵਾ ਜਿਹੜੀ ਇਹ ਬਾਡੀ ਹੈਗੀ ਹੈ, ਜਿਹਨੂੰ ਅਸੀਂ ਕਹਿੰਦੇ ਨੇ GST council, ਉਹਨੂੰ ਲੀਡ ਇਸ ਟਾਈਮ ਕਰ ਰਹੇ ਨੇ ਬਿਹਾਰ ਦੇ ਜਿਹੜੇ ਫਾਈਨੈਂਸ ਮਿਨਿਸਟਰ ਨੇ। ਪਰ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਆਪਣੀ ਸਟੇਟ ਦੀ ਸਰਕਾਰ ਨੂੰ ਅਸੀਂ ਇਹ ਚੀਜ਼ ਸਮਝਾ ਸਕੀਏ ਕਿ ਇਸ ਟਾਈਮ ਜਿਹੜੀ ਪਾਰਟੀ ਪਾਵਰ 'ਚ ਹੈ, ਜਿਹੜੀ ਜਿਹੜੀ ਸਟੇਟ ਵਿੱਚ ਹੈ, ਕਿਉਂਕਿ ਇਹ ਮੇਰਾ ਮਸਲਾ ਨਹੀਂ ਹੈ, ਪੂਰੇ ਹਿੰਦੁਸਤਾਨ ਦਾ ਮਸਲਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਫਾਈਨੈਂਸ ਮਿਨਿਸਟਰ ਨੂੰ ਜਾ ਕੇ ਸਮਝਾਈਏ, ਉਹਨਾਂ ਨੂੰ ਦੱਸਿਆ ਕਿ ਜਿਹੜਾ ਇਹ ਤੁਸੀਂ ਜਿਹੜਾ ਇਹ ਕਾਨੂੰਨ ਲੈ ਕੇ ਆਏ ਹੋ, ਇਹ ਬਹੁਤ ਤਾਨਾਸ਼ਾਹੀ ਵਾਲਾ ਕਾਨੂੰਨ ਹੈ ਔਰ ਇਹਦੇ ਨਾਲ ਤੁਹਾਨੂੰ ਬੈਨੀਫਿਟ ਘੱਟ ਹੋਏਗਾ, ਟੈਕਸ ਦੀ ਚੋਰੀ ਜ਼ਿਆਦਾ ਹੋਏਗੀ।
ਜੀ, ਸੋ ਕਿਸ ਤਰ੍ਹਾਂ ਦੀ ਜਿਹੜੇ ਤੁਹਾਡੇ ਵੱਲੋਂ ਵੀ ਕਦਮ ਚੁੱਕੇ ਜਾਣਗੇ? ਕਿਉਂਕਿ ਇੰਡਸਟਰੀ ਦੇ ਵਿੱਚ ਜਿੱਦਾਂ ਹੀ ਮੈਸੇਜ ਆਉਂਦਾ, ਚਰਚਾ ਸ਼ੁਰੂ ਹੋ ਜਾਂਦੀ ਹੈ, ਬਾਜ਼ਾਰ ਜਿਹੜਾ ਗਰਮ ਹੋ ਜਾਂਦਾ ਕਿ 22%, 25% ਜਿਵੇਂ ਟੈਕਸ ਵੱਧ ਜਾਏਗਾ, ਤੇ ਕਿਸ ਤਰ੍ਹਾਂ ਦੀ ਅਗਲੀ ਰਣਨੀਤੀ ਰਹੇਗੀ?
I think ਰਣਨੀਤੀ ਤਾਂ ਪਹਿਲੇ ਤਾਂ ਕਿਉਂਕਿ ਬਹੁਤ ਲੋਕ ਵਿਚਾਰੇ ਜਿਹੜੇ ਕੋਈ ਇਹ ਇੰਡਸਟਰੀ ਐਸੀ ਨਹੀਂ ਹੈ ਕਿ ਬਹੁਤ ਆਰਗੇਨਾਈਜ਼ਡ ਹੁੰਦੀ ਹੈ। ਕੋਈ ਤੁਸੀਂ ਆਪ ਸੋਚੋ ਕਿ ਅੱਜ ਆਈਫੋਨ ਤੁਸੀਂ ਖਰੀਦੋ, 1.5 ਲੱਖ ਰੁਪਏ ਦਾ ਹੈਗਾ, ਉਹ 'ਤੇ GST 18% ਹੈ। ਔਰ ਇਸ 'ਤੇ GST ਜਿਹੜਾ ਤੁਸੀਂ ਲਗਾ ਦਿੱਤਾ ਹੈਗਾ 10,000 ਦੇ ਕੋਈ ਸੂਟ ਜਾਂ ਜਿਹਦੇ 'ਚ ਕਿ ਕਿੰਨੇ ਕਿੰਨੇ ਫੈਬਰਿਕੇਟਰਸ ਇਨਵੋਲਵਡ ਨੇ, ਕਿੰਨੀ ਕਾਟੇਜ ਇੰਡਸਟਰੀ ਇਨਵੋਲਵਡ ਹੈ, ਉੱਤੇ ਤੁਸੀਂ ਲਗਾ ਦਿੱਤਾ 28%। ਮੈਂ ਲੱਗਦਾ ਹੈ ਕਿ ਜਸਟੀਫਾਈ ਨਹੀਂ ਕੀਤਾ। ਜਿਨ੍ਹਾਂ ਲੋਕਾਂ ਨੇ ਵੀ ਇਹ ਕਾਨੂੰਨ ਪ੍ਰਪੋਜ਼ ਕੀਤਾ ਹੈ, ਮੈਂ ਨਹੀਂ ਕਹਿ ਸਕਦਾ ਕਿ ਕਿਹਨੇ ਕੀਤਾ ਹੈਗਾ, ਨਾ ਮੈਨੂੰ ਪਤਾ ਹੈ। ਉਹ ਅੱਛੀ ਚੀਜ਼ ਨਹੀਂ ਕੀਤੀ। ਅਸੀਂ ਇਹੀ ਚਾਹਾਂਗੇ ਤੁਸੀਂ ਇਹਨਾਂ ਨੂੰ ਦੁਬਾਰਾ ਬੈਠੋ, ਦੁਬਾਰਾ ਸਮਝੋ ਔਰ ਦੁਬਾਰਾ ਇਸ 'ਤੇ ਵਿਚਾਰ ਕਰੋ ਕਿ ਹੋ ਸਕਦਾ ਹੈ ਕਿ ਇਹ ਚੀਜ਼ਾਂ ਉਹ ਵੀ ਰਿਅਲਾਈਜ਼ ਕਰਨ ਕਿ ਵੀ ਜੋ ਮੈਂ ਕਹਿ ਰਿਹਾ ਸ਼ਾਇਦ ਉਹਨਾਂ ਨੂੰ ਵੀ ਸਮਝ ਆਏਗੀ।
ਸਰ, ਆਮ ਜਨਤਾ 'ਤੇ ਕਿਤੇ ਨਾ ਕਿਤੇ ਬੋਝ ਪਏਗਾ, ਕਿਉਂਕਿ ਮੈਨੂਫੈਕਚਰ ਜਦੋਂ ਬਣਾਉਂਦਾ ਹੈ ਤਾਂ ਰੋ ਮਟੀਰੀਅਲ ਲੈਂਦਾ, ਉਹਦੇ 'ਤੇ ਵੀ GST ਪੇ ਕਰਦਾ, ਉਸ ਤੋਂ ਬਾਅਦ ਰੈਡੀ ਹੋ ਕੇ ਆਉਂਦਾ ਅਤੇ ਆਮ ਜਨਤਾ ਨੂੰ ਹੀ ਦੇਣਾ ਪਏਗਾ। ਉਹ ਤਾਂ ਮਹਿੰਗੀ ਚੀਜ਼ ਤਾਂ ਆਮ ਜਨਤਾ ਨੂੰ ਹੀ ਮਿਲੇਗੀ ਨਾ ਇੱਥੇ।
ਹਾਂਜੀ, ਹੁਣ ਜੇ ਇੱਕ ਪ੍ਰੋਸੈਸ ਵਿੱਚ ਇੱਕ ਪ੍ਰੋਡਕਟ ਬਣਾਉਣ ਵਿੱਚ 6-7 ਬੰਦੇ ਇਨਵੋਲਵ ਨੇ, ਹਰ ਜਗ੍ਹਾ ਅਸੀਂ 28% ਐਡ ਕਰ ਲਈਏ ਤੇ ਅਲਟੀਮੇਟਲੀ 28 ਨਹੀਂ ਹੈ, 40%। ਮਤਲਬ ਇਹ ਪ੍ਰਾਈਸਿਸ ਜਿਹੜੀਆਂ ਨੇ ਤੁਹਾਡੇ ਪ੍ਰੋਡਕਟ ਦੀਆਂ ਜਿਹੜੀਆਂ ਨੇ, ਹੁਣ ਸੂਟ ਸਾੜੀਆਂ ਜਿਹੜੇ ਹੈਗੇ ਨੇ, ਮੈਂ ਇਹ ਕਹਾਂਗਾ ਰੈਡੀਮੇਡ ਜੋ ਵੀ ਹੈਗਾ ਪ੍ਰੋਡਕਟ, ਉਹ ਤਕਰੀਬਨ ਮਹਿੰਗਾ ਹੀ ਹੋਏਗਾ ਔਰ ਜਿਹੜਾ ਬੋਝ ਹੈਗਾ ਉਹ ਆਮ ਜਨਤਾ ਤੇ ਹੀ ਪਏਗਾ।
ਜੀ, ਕਿਸ ਤਰ੍ਹਾਂ ਦੀ ਅਪੀਲ ਰਹੇਗੀ ਸਰਕਾਰ?
ਮੇਰੀ ਦੇਖੋ ਸਰਕਾਰ ਨੂੰ ਹਮੇਸ਼ਾ ਅਪੀਲ ਇਹੀ ਰਹਿੰਦੀ ਹੈ ਕਿ ਵੀ ਸਰਕਾਰ ਸਮਝਦਾਰ ਲੋਕ ਨੇ, ਮੈਂ ਨਹੀਂ ਕਹਿੰਦਾ, I think ਬੜੇ ਇੰਟੈਲੀਜੈਂਟ ਬੰਦੇ ਬੈਠੇ ਨੇ, ਕਿ ਇਸ ਚੀਜ਼ ਨੂੰ ਦੁਬਾਰਾ ਸੋਚਣ ਕਿ ਜਿਹੜਾ 28% ਤੁਸੀਂ ਲਗਾ ਰਹੇ ਹੋ ਜਾਂ ਤੁਸੀਂ 18% ਲਗਾ ਰਹੇ ਹੋ, ਕੀ ਇਹ ਜਸਟੀਫਾਈ ਕਰ ਰਹੇ ਹੋ? I think ਉਹਨਾਂ ਨੂੰ ਜੋ ਜੋ ਸਲੈਬ ਚੱਲ ਰਹੀ ਹੈ, ਜੇ ਹੁਣੇ ਹੀ ਤਾਂ ਅਸੀਂ ਲੋਕ ਇੱਕ ਨਾਰਮਲ ਸਿਸਟਮ ਆਏ ਆ ਕਿ ਇੱਕ ਕੋਵਿਡ ਚੋਂ ਨਿਕਲੇ ਆ, ਉਸ ਤੋਂ ਪਹਿਲੇ ਜਿਹੜਾ ਵੈਟ ਤੋਂ GST ਆਇਆ, ਲੋਕ ਹੁਣੇ ਤੁਹਾਡੇ ਹੁਣ ਈ ਇਨਵੋਇਸਿੰਗ ਇੰਨੀਆਂ ਨੇ, ਮਤਲਬ ਅਜੇ ਲੋਕਾਂ ਨੂੰ ਥੋੜਾ ਜਿਹਾ ਸੰਭਲਣ ਦਿਓ, ਇੰਨੇ ਪੜ੍ਹੇ ਲਿਖੇ ਲੋਕ ਨਹੀਂ ਹੈ, ਫਿਰ ਲੋਕ ਡਰ ਜਾਣਗੇ।
ਦੇ ਵਿੱਚ
ਫਿਰ ਇਹੀ ਹੋਏਗਾ ਕਿ ਜਿਹੜੇ ਦੁਕਾਨਾਂ ਰਨ ਕਰ ਰਹੇ ਨੇ ਉਹ ਆਪਣਾ ਆਨਲਾਈਨ ਸੈਟਅਪ ਕਰਨਗੇ। ਹੁਣ ਤੁਹਾਨੂੰ ਪਤਾ ਹੈ ਕਿ ਆਨਲਾਈਨ ਦੇ ਵਿੱਚ ਵੀ ਇੰਨੀ ਵੱਡਾ ਕੰਪੀਟੀਸ਼ਨ ਮਲਟੀਨੈਸ਼ਨਲ ਨਾਲ ਹੈ ਔਰ ਆਲਰੇਡੀ ਉਹ ਮਾਰਕੀਟ ਖਾ ਰਹੇ ਨੇ। ਤੁਹਾਨੂੰ ਜਿਹੜੀਆਂ ਜਿਹੜੀਆਂ ਦੁਕਾਨਾਂ ਨਜ਼ਰ ਆਉਂਦੀਆਂ, ਜਿੱਥੇ ਤੁਹਾਨੂੰ ਹੱਸਦਾ ਖੇਲਦਾ ਕੋਈ ਵਿਸ਼ ਕਰਦਾ ਨਜ਼ਰ ਆਉਂਦਾ ਕਿ ਲਈ ਸੂਟ ਖਰੀਦੋ, ਉਹ ਘਟਣਗੇ ਲੋਕ, ਕਿਉਂਕਿ ਕੋਸਟਿੰਗ ਸ਼ਾਇਦ ਮੈਂ ਇੱਕ ਨਿਚੋੜ ਚ ਕਹਾਂ ਕਿ ਜਿੰਨਾ GST ਸਰਕਾਰ ਨੇ ਲੈਣਾ ਨਾ, ਓਨੇ ਮੁਨਾਫੇ ਤੇ ਰਿਟੇਲਰ ਨਹੀਂ ਕੰਮ ਕਰਦਾ, ਉਹਦਾ ਮੁਨਾਫਾ ਉਸ ਤੋਂ ਘੱਟ ਹੈਗਾ।